ਮਸ਼ੀਨ ਲੱਗ ਗਈ ਆ, ਲੈਂਟਰ ਲੱਗਾ ਪੈਣ ਬਾਬਾ। 3 ਕੁ 10, 3 ਕਹਿ ਤੇ 4-5 ਕੁ ਘੰਟੇ ਦੇ ਦੇਵੇ, ਬਹੁਤ ਆ। ਨਹੀਂ, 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 ਬਾਬੇ ਦੀ ਕਿਰਪਾ ਨਾਲ ਦਿਨ ਵਧੀਆ ਲੱਗ ਗਿਆ, ਪਈ ਜਾਂਦਾ ਬਾਬੇ ਲੈਂਟਰ। ਤੈਨੂੰ ਮੈਂ ਕਿਹਾ ਸੀ, ਮੈਂ ਕਿਹਾ ਸਾਡੇ ਕੰਮ ਵੀਰਵਾਰ ਹੀ ਹੁੰਦੇ, ਜੋ ਮਰਜ਼ੀ। ਇਹ ਕਹਿੰਦਾ ਨਹੀਂ ਨਹੀਂ, ਬੁੱਧਵਾਰ ਪਾ ਦੇਣਾ। ਮੈਂ ਕਿਹਾ ਜੋ ਮਰਜ਼ੀ ਜ਼ੋਰ ਲਾ ਲਾ, ਮਸ਼ੀਨ ਸਾਰਾ ਕੁਛ।
ਇੰਨਾ ਪਰਮਾਤਮਾ ਤੈਨੂੰ ਰਿਜ਼ਕ ਰੋਟੀ ਸਵਾ ਵਧਾਈਆਂ।
ਵਧਾਈਆਂ ਤੈਨੂੰ ਬਹੁਤ ਬਹੁਤ। ਖੁਸ਼ ਆ ਹੁਣ?
ਜੀਂਦਾ ਵਸਦਾ ਰਹਿ।
ਖੁਸ਼ ਆ?
ਹੋਰ, ਬਹੁਤ ਖੁਸ਼ ਹਾਂ।
ਹਾਂ, ਘਰ ਬਣ ਗਿਆ ਤੇਰਾ।
ਹਾਂ, ਲੈਂਟਰ ਪਿਆ ਨਾ, ਉੱਥੇ ਦੀਵਾ ਲਾਇਆ ਅੰਦਰ ਤੇ ਨਾਲੇ ਫਿਰ ਬਾਬਾ ਜੀ ਸੁੱਖ ਰੱਖੀਂ।
ਦੇਸੀ ਦੇਸੀ।
ਸਾਰਿਆਂ ਨੂੰ ਸਿਰ ਤੇ ਛੱਤ ਦੇਈਂ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕਿਸੇ ਦਾ ਰਿਪਲਾਈ ਨਹੀਂ ਹੋਇਆ, ਉਹ ਸੌਰੀ ਆ। ਲੈਂਟਰ ਦੇ ਸਾਰਿਆਂ ਨੇ ਮੈਸੇਜ ਕੀਤੇ, ਕਈਆਂ ਮੇਰੀਆਂ ਭੈਣਾਂ ਨੇ, ਭਰਾਵਾਂ ਨੇ ਦੁਆ ਵੀ ਕੀਤੀ ਕਿ ਹਾਂ ਵੀ ਮੀਂਹ ਨਾ ਪਵੇ, ਸੁੱਖ ਸਵੀਲੀ ਭਰਾ ਦੇ ਘਰ ਦਾ ਲੈਂਟਰ ਪੈ ਜਾਵੇ। ਤੇ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਤੇ ਹੋਰ ਵੀ ਜਿੰਨੇ ਮੈਸੇਜ ਆ, ਸਾਰਿਆਂ ਦਾ ਮੈਂ ਹੋਪਸ ਕਰੀ ਜਾਂਦਾ ਹੌਲੀ ਹੌਲੀ ਰਿਪਲਾਈ। ਜੇ ਨਾ ਹੋਇਆ ਤਾਂ ਸੌਰੀ ਫੋਰ ਅਬਾਊਟ that. ਤੇ ਧੰਨਵਾਦ, thank you so much, love you all ਸਾਰਿਆਂ ਨੂੰ।